ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਲੋਕ ਸਹਸਕ੍ਰਿਤੀ ਮਹਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗੁਲ ਸਮਾਦੰ, ਮੁਖ ਝੂਠ ਵਿਭੂਖਨ ਸਾਰੰ, ਰਹਿ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਿਲਾਟੰ, ਦੁਇ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਹੁ ਨਾਨਕ ਨਿਸ਼ਚਉ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਨਿਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ, ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣੈ, ਖੱਤਰੀ ਸ਼ਬਦੰ ਸੂਰ ਸ਼ਬਦੰ ਸ਼ੂਦਰ ਸ਼ਬਦੰ ਪ੍ਰਾਕ੍ਰਿਤੈ, ਸਰਬ ਸ਼ਬਦੰ ਤਾਂ ਏਕ ਸ਼ਬਦੰ ਜੇ ਕੋ ਜਾਣਸ ਭੇਉ। ਨਾਨਕ ਤਾਂ ਕੋ ਦਾਸ ਹੈ, ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨੰ ਤਾਂ ਸਰਬ ਦੇਵਾ, ਦੇਵ ਦੇਵਾ ਤਾਂ ਆਤਮੈ, ਆਤਮੰ ਸ੍ਰੀ ਵਾਸੁਦੇਵਸ, ਜੇ ਕੋਈ ਜਾਣਸ ਭੇਵ। ਨਾਨਕ ਤਾਂ ਕੋ ਦਾਸ ਹੈ, ਸੋਈ ਨਿਰੰਜਨ ਦੇਵ। ਸਲੋਕ ਸਹਸਕ੍ਰਿਤੀ ਮਹਲਾ ਪੰਜਵਾਂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਿਤਾ ਬਿਨੋਦ ਸੁਤੈ, ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬਿਤੇ, ਕਤੰਚ ਚਪਲ ਮੋਹਨੀ ਰੂਪੰ, ਏਖੰ ਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਦਿਅੰ ਅਚੁਤ ਤਨੈ। ਰਿਗੰਤ ਮਾਤ ਪਿਤਾ ਸਨੇਹੰ, ਰਿਗ ਸਨੇਹੰ ਭਰਾਤ ਬਾਂਧਵੈ, ਰਿਗ ਸਨੇਹੰ ਬਨਿਤਾ ਬਿਲਾਸ ਸੁਤੈ, ਰਿਗ ਸਨੇਹੰ ਗ੍ਰਿਹਾਰਥ ਕੈ। ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕੈ। ਮਿਥਿਅੰਤ ਦੇਹੰ ਹੀਣੰਤ ਬਲਨੰ ਵਰਧੰਤ ਜਰੂਆ, ਹਿਤਯੰਤ ਮਾਇਆ ਅਤਿਅੰਤ ਆਸਾ, ਆਥਿਤ ਭਵਨੰ ਗਨੰਤ ਸਵਾਸਾ, ਭਇਆਨ ਧਰਮੰ ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰਿਯੰ ਨਾਨਕ ਗੋਬਿੰਦ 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 ਗੋਪਾਲ ਕਿਰਪਾ। ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣੈ ਨਵੰਤ ਦੁਆਰੰ ਭੀਤ ਰਹਿਤੰ ਬਾਇ ਰੂਪੰ ਅਸਥੰਭਨੈ ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਣੰਤ ਅਸਥਿਰੰ ਦੁਰਲਭ ਦੇਹ ਉਧਰੰਤ ਸਾਧ ਸ਼ਰਨ ਨਾਨਕ ਹਰ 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 ਹਰੇ ਜਪੰਤ। ਸੁਬੰਤ ਤੋਯੰ ਅਚੁੱਤ ਗੁਣ ਗਿਅੰ ਪੂਰਨੰ ਬਹੋਲੋ ਕਿਰਪਾਲਾ। ਗੰਭੀਰੰ ਊਚੈ ਸਰਬਗ ਅਪਾਰਾ। ਤ੍ਰਿਤਿਆ ਪ੍ਰਿਯੰ ਬਿਸ਼ਰਾਮ ਚਰਣੰ ਅਨਾਥ ਨਾਥੇ ਨਾਨਕ ਸ਼ਰਣੰ। ਮ੍ਰਿਗੀ ਪੇਖੰਤ ਬਧਕ ਵਹਾਰੇਣ ਲਖ ਆਵਧੈ ਅਹੁ ਜਸ ਰਖੇਣ ਗੋਪਾਲੈ। ਨਾਨਕ ਰੋਮ ਨ ਛੇਦਯਤੇ। ਬਹੁ ਜਤਨ ਕਰਤਾ ਬਲਵੰਤਕਾਰੀ ਸੇਵੰਤ ਸੂਰਾ ਚਤੁਰ ਦਿਸੈ। ਬਿਖਮ ਥਾਨ ਬਸੰਤ ਊਚੈ ਨਹਿ ਸਿਮਰੰਤ ਮਰਣੰ ਕਦਾਂਚੈ। ਹੋਵੰਤ ਆਗਿਆ ਭਗਵਾਨ ਪੁਰਖੈ ਨਾਨਕ ਕੀਤੀ ਸਾਸ ਅਕਰਖ ਤੇ। ਸ਼ਬਦੰ ਰਤੰ ਹਿਤੰ ਮਇਆ ਕੀਰਤੰ ਕਲੀ ਕਰਮ ਕ੍ਰਿਤੁਆ। ਮਿਟਰੰਤ ਤਤਰਾਗਤ ਭਰਮ ਮੋਹੰ ਭਗਵਾਨ ਰਮਣੰ ਸਰਬਤਰ ਥਾਨਿਅੰ। ਦ੍ਰਿਸ਼ਟ ਤੁਯੰ ਅਮੋਘ ਦਰਸ਼ਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸੀਅਰ ਨਖੇਤਰ ਗਗਨੰ। ਘਟੰਤ ਬਸੁਧਾ ਗਿਰਤਰ ਖੰਡੰ ਘਟੰਤ ਲਲਨਾ ਸੁਤ ਭਰਾਤ ਸੁਤ ਭਰਾਤ ਹੀਤੰ। ਘਟੰਤ ਕਨਕ ਮਾਨਕ ਮਾਇਆ ਸਰੂਪੰ ਨਹਿ ਘਟੰਤ ਕੇਵਲ ਗੋਪਾਲ ਅਚੁੱਤ। ਅਸਥਿਰੰ ਨਾਨਕ ਸਾਧ ਜਨ ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਦ੍ਰਿੜੰਤ ਨਾਮੰ ਤਜੰਤ ਲੋਭੰ ਸ਼ਰਨ ਸੰਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਿਅਣ। ਨਾਨਕ ਜਿਹ ਸੁ ਪ੍ਰਸੰਨ ਮਾਧਵੈ। ਮਿਰਤ ਮੋਹ ਅਲਪ ਬੁੱਧਿਅੰ ਰਚੰਤ ਬਨਿਤਾ ਬਿਨੋਦ ਸਾਹੰ। ਜਉਬਨ ਦਹਿਕਰਮ ਕਨਕ ਕੁੰਡਲੈ ਬਚਿੱਤਰ ਮੰਦਰ ਸ਼ੋਭੰਤ ਬਸਤਰਾ। ਹਿਤਯੰਤ ਮਾਇਆ ਵਿਆਪਤੰ ਹੇ ਅਚੁੱਤ ਸ਼ਰਨ ਸੰਤ ਨਾਨਕ ਭੋ ਭਗਵਾਨਹਿ ਨਮੈ। ਜਨਮੰ ਤਾ ਮਰਣੰ ਹਰਖੰ ਤਾ ਸੋਗੰ ਭੋਗੰ ਤਾ ਰੋਗੰ। ਊਚੰ ਤਾ ਨੀਚੰ ਨਾਨਾ ਸਮੂਚੰ ਰਾਜੰ ਤਾ ਮਾਨੰ। ਅਭਿਮਾਨੰ ਤਾ ਹੀਨੰ ਪ੍ਰਵਿਰਤ ਮਾਰਗੰ ਵਰਤੰਤ ਬਿਨਾਸਨੰ। ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ।
ਨਾਨਕ ਭਗਵੰਤ ਭਜਨਾਸਨੰ। ਕਿਰਪੰਤ ਹਰੀਅੰ ਮਤ ਤਤ ਗਿਆਨੰ ਬਿਗਸੀਦ ਬੁਧਾ ਕੁਸ਼ਲ ਥਾਨੰ। ਬਸਿਅੰਤ ਰਿਖਿਅੰ ਤਿਆਗ ਮਾਨੰ ਕੀਤਲੰਤ ਹਿਰਦਯੰ ਦ੍ਰਿੜਸੰਤ ਗਿਆਨੰ। ਰਹੰਤ ਜਨਮੰ ਹਰ ਦਰਸ ਲੀਨਾ ਬਾਜੰਤ ਨਾਨਕ ਸ਼ਬਦ ਬੀਨਾ। ਕਹੰਤ ਬੇਦਾ ਗੁਣੰਤ ਗੁਨੀਆ ਸੁਣੰਤ ਬਾਲਾ ਬਹੁ ਬਿਧ ਪ੍ਰਕਾਰਾ। ਦ੍ਰਿੜੰਤ ਸੁਵਿਦਿਆ ਹਰ ਹਰ ਕਿਰਪਾਲਾ ਨਾਮ ਦਾਨ ਜਾਚੰਤ ਨਾਨਕ ਦੈਨਹਾਰ ਗੁਰ ਗੋਪਾਲਾ। ਨਹਿ ਚਿੰਤਾ ਮਾਤ ਪਿਤ ਭਰਾਤੈ ਨਹਿ ਚਿੰਤਾ ਕਛ ਲੋਕ ਕੈ। ਨਹਿ ਚਿੰਤਾ ਬਨਤਾ ਸੁਤ ਮੀਤੈ ਪ੍ਰਵਿਰਤ ਮਾਇਆ ਤਨ ਬੰਧਨੈ। ਦਇਆਲ ਏਕ ਭਗਵਾਨ ਪੁਰਖੈ ਨਾਨਕ ਸਰਬ ਜੀ ਪ੍ਰਤਪਾਲਕੈ। ਅਨਤੈ ਵਿਤੰ ਅਨਤੈ ਚਿਤੰ ਅਨਤੈ ਆਸਾ ਬਹੁ ਬਿਧ ਪ੍ਰਕਾਰੰ। ਅਨਤੈ ਹੇਤੰ ਅੰਗ ਬੰਧੰ ਭਰਮ ਮਾਇਆ ਮਲਨੰ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨ ਨਹਿ ਸਿਮਰੰਤ ਮਲੀਨ ਬੁੱਧਿਅੰ। ਹੇ ਗੋਬਿੰਦ ਕਰਤ ਮਇਆ ਨਾਨਕ ਪਤਿਤ ਉਧਾਰਨ ਸਾਧ ਸੰਗ ਮੈਂ। ਗਿਰੰਤ ਗਿਰ ਪਤਿਤ ਪਾਤਾਲੰ ਜਲੰਤ ਦੇਦੀਪਤ ਵੈਸਵਾਂਤਰੈ। ਬਹੰਤ ਅਗਾਤਯੰ ਤਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤਾਂ ਮਰਣੈ। ਅਨੇਕ ਸਾਧਨੰ ਨਾ ਸਿਧਯਤੇ ਨਾਨਕ ਅਸਥੰਭੰ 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 ਸ਼ਬਦ ਸਾਧ ਸੁਵਜਨੈ। ਘੋਰ ਦੁਖਿਅੰ ਅਨੇਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ। ਮਿਟੰਤ ਸਗਲ ਸਿਮਰੰਤ ਹਰ ਨਾਮ। ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣ ਰਮੰਤ ਅਗ ਖੰਡਨੈ। ਰਿਦ ਬਸੰਤ ਭੈ ਭੀਤ ਦੂਤੈ ਕਰਮ ਕਰਤ ਮਹਾ ਨਿਰਮਲੈ। ਜਨਮ ਮਰਨ ਰਹੰਤ ਸਰੋਤਾ ਸੁਖ ਸਮੂਹ ਅਮੋਘ ਦਰਸ਼ਨੈ। ਸ਼ਰਨ ਜੋਗੰ ਸੰਤ ਪ੍ਰਿਯ ਨਾਨਕ ਸੋ ਭਗਵਾਨ ਖੇਮੰ ਕਰੋਤ। ਪਾਛੰ ਕਰੋਤ ਅਗਰਣੀ ਵਹੈ ਨਿਰਾਸੰ ਆਸ ਪੂਰਨੈ। ਨਿਰਧਨ ਭਯੰ ਧਨਵੰਤੈ ਰੋਗੀਅੰ ਰੋਗ ਖੰਡਨੈ। ਭਗਤਿਅੰ ਭਗਤ ਦਾਨੰ ਰਾਮ ਨਾਮ ਗੁਣ ਕੀਰਤਨੈ। ਪਾਰ ਬ੍ਰਹਮ ਪੁਰਖ ਦਾਤਾਰੈ ਨਾਨਕ ਗੁਰ ਸੇਵਾ ਕੀਅੰ ਨ ਲਭਯਤੇ। ਅਧਰੰ ਧਰੰ ਧਾਰਨੈ ਨਿਰਧਨੰ ਧਨ ਨਾਮ ਨਰਹਰੈ। ਅਨਾਥ ਨਾਥ ਗੋਬਿੰਦੈ ਬਲਹੀਨ ਬਲ ਕੇਸਵੈ। ਸਰਬ ਭੂਤ ਦਇਆਲ ਅਚੁੱਤ ਦੀਨ ਬਾਂਧਵ ਦਾਮੋਦਰੈ। ਸਰਬੱਗ ਪੂਰਨ ਪੁਰਖ ਭਗਵਾਨੈ ਭਗਤ ਵਛਲ ਕਰੁਣਾਮੀਐ। ਘਟ ਘਟ ਬਸੰਤ ਵਾਸੁਦੇਵੈ ਪਾਰ ਬ੍ਰਹਮ ਪਰਮੇਸ਼ਰੈ।
ਜਾਚੰਤ ਨਾਨਕ ਕਿਰਪਾਲ ਪ੍ਰਸਾਦੰ। ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣੈ। ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ। ਨਾਨਕ ਕਿਰਪਾਲ ਹਰ ਹਰ ਗੁਰੰ। ਭਰਨ ਪੋਖਣ ਕਰੰਤ ਜੀਆ ਵਿਸ਼ਰਾਮ ਛਾਦਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ ਚਤੁਰ ਚੇਤਨੈ। ਵਰਤੰਤ ਸੁਖ ਆਨੰਦ ਪ੍ਰਸਾਦੈ। ਸਿਮਰੰਤ ਨਾਨਕ ਹਰ ਹਰ ਹਰੇ। ਅਨਤੈ ਰਚਨਾ ਨਿਰਮੋਹ ਤੇ। ਦਾਨੰ ਪਰਾ ਪੂਰਬੇਣ ਭੁੰਚੰਤੇ ਮਹੀਪਤੇ। ਵਿਪਰੀਤ ਬੁੱਧਿਅੰ ਮਾਰਤ ਲੋਕੈ। ਨਾਨਕ ਚਿਰੰ ਕਾਲ ਦੁਖ ਭੋਗਤੇ। ਬ੍ਰਿਥਾ ਅਨੁਗ੍ਰਹਿ ਗੋਬਿੰਦੈ। ਜਸ ਸਿਮਰਨ ਰਿਦੰਤਰੈ। ਆਰੋਗਯੰ ਮਹਾਰੋਗਯੰ ਬਿਸਿਮਰਤੇ ਕਰੁਣਾਮਯੈ। ਰਮਣੰ ਕੇਵਲੰ ਕੀਰਤਨੰ ਸੁਧਰਮੰ ਦੇਹ ਧਾਰਨੈ। ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨ ਤ੍ਰਿਪਯਤੇ। ਸਹਿਨ ਸੀਲ ਸੰਤੰ ਸਮ ਮਿੱਤਰ ਸਹਿ ਦੁਰਜਨੈ। ਨਾਨਕ ਭੋਜਨ ਅਨੇਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਟਤੇ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨੈ। ਸੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖਨੈ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗੈ। ਨਾਨਕ ਤੇ ਪ੍ਰਾਣੀ ਸੁਖ ਬਾਸਨੈ। ਸੈਨਾ ਸਾਧ ਸਮੂਹ ਪੂਰ ਅਜਤੰ ਸੰਨਾਹੰ ਤਨ ਨਿਮਰਤਾ। ਆਵਦਹਿ ਗੁਣ ਗੋਬਿੰਦ ਰਮਣੰ। ਔਟ ਗੁਰ ਸ਼ਬਦ ਕਰ ਚਰਮਣੈ। ਆਰੂੜਤੇ ਅਸ਼ਵ ਰਥ ਨਾਗੈ। ਭੁਜੰਤੇ ਪ੍ਰਭ ਮਾਰਗੈ। ਵਿਚਰਤੇ ਨਿਰਭਯੰ ਛਤਰ ਸੈਨਾ। ਧਾਇੰਤੇ ਗੋਪਾਲ ਕੀਰਤਨੈ। ਜਿਤਤੇ ਵਿਸ਼ਵ ਸੰਸਾਰੈ। ਨਾਨਕ ਵਸਿਅੰ ਕਰੋਤ ਪੰਚ ਤਸਕਰੈ। ਮ੍ਰਿਗ ਤ੍ਰਿਸ਼ਨਾ ਗੰਧਰਵ ਨਗਰੰ। ਦੁਰਮ ਛਾਇਆ ਰਚ ਦੁਰਮਤੈ। ਤਤੈ ਕੁਟੰਬ ਮੋਹ ਮਿਥਿਆ। ਸਿਮਰੰਤ ਨਾਨਕ RAM RAM ਨਾਮੈ। ਨਚ ਵਿਦਿਆ ਨਿਧਾਨ ਨਿਗਮੰ। ਨਚ ਗੁਣਗਿ ਨਾਮ ਕੀਰਤਨੈ। ਨਚ ਰਾਗ ਰਤਨ ਕੰਠੰ। ਨਹਿ ਚੰਚਲ ਚਤੁਰ ਚਾਤੁਰੈ। ਭਾਗ ਉਦਮ ਲਬਧਿਅੰ ਮਾਇਆ। ਨਾਨਕ ਸਾਧ ਸੰਗ ਖਲ ਪੰਡਤੈ। ਕੰਠ ਰਮਣੀਐ RAM RAM ਮਾਲਾ। ਹਸਤ ਊਚ ਪ੍ਰੇਮ ਧਾਰਨੀ। ਜੀ ਭਣ ਜੋ ਉਤਮ ਸ਼ਲੋਕ ਉਧਰਨੰ ਨੈਣ ਨੰਦਨੀ। ਗੁਰਮੰਤਰਹੀਣਸ ਜੋ ਪ੍ਰਾਣੀ ਦਿਗੰਤ ਜਨਮ ਭ੍ਰਸ਼ਟਨੈ। ਕੂਕਰੈ ਸੂਕਰੈ ਗਰਦਭੈ ਕਾਕੈ। ਸਰਪ ਨਹਿ ਤੁਲ ਖਲੈ। ਚਰਨਾਰਬਿੰਦ ਭਜਨੰ ਹਿਰਦਯੰ ਨਾਮ ਧਾਰਨੈ। ਕੀਰਤਨੰ ਸਾਧ ਸੰਗੇਣ। ਨਾਨਕ ਨਹਿ ਦ੍ਰਿਸ਼ਟੰਤ ਜਮਦੂਤਨੈ। ਨਚ ਦੁਰਲਭੰ ਧਨੰ ਰੂਪੰ, ਨਚ ਦੁਰਲਭੰ ਸਵਰਗ ਰਾਜਨੈ, ਨਚ ਦੁਰਲਭੰ ਭੋਜਨੰ ਬਿੰਜਨੰ, ਨਚ ਦੁਰਲਭੰ ਸਵਛ ਅੰਬਰੈ, ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਚ ਦੁਰਲਭੰ ਬਨਤਾ ਬਿਲਾਸੈ, ਨਚ ਦੁਰਲਭੰ ਵਿਦਿਆ ਪ੍ਰਬੀਨੰ, ਨਚ ਦੁਰਲਭੰ ਚਤੁਰ ਚੰਚਲੈ। ਦੁਰਲਭੰ ਏਕ ਭਗਵਾਨ ਨਾਮੈ, ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ। ਜਤ ਕਤਹਿ ਤਤਹਿ ਦ੍ਰਿਸ਼ਟੰ, ਸਵਰਗ ਮਰਤ ਪਇਆਲ ਲੋਕੈ, ਸਰਬਤਰ ਰਮਣੰ ਗੋਵਿੰਦੈ। ਨਾਨਕ ਲੇਪ ਛੇਪ ਨ ਲਿਪਯਤੇ, ਵਿਖਿਆ ਭਿਅੰਤ ਅੰਮ੍ਰਿਤੰ ਦ੍ਰਿਸ਼ਟਾ ਸਖਾ ਸੁਵਜਨੈ। ਦੁਖੰ ਭਿਅੰਤ ਸੁਖਿਅੰ ਭੈ ਭੀਤੰ ਤਾਂ ਨਿਰਭਯੈ, ਥਾਨ ਬਿਹੂਨ ਬਿਸ਼ਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੈ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨੈ, ਸਰਬ ਕਰਤਬ ਮਮੰ ਕਰਤਾ। ਨਾਨਕ ਲੇਪ ਛੇਪ ਨ ਲਿਪਯਤੇ। ਨਹਿ ਸੀਤਲੰ ਚੰਦਰ ਦੇਵੈ, ਨਹਿ ਸੀਤਲੰ ਬਾਵਨ ਚੰਦਨੈ, ਨਹਿ ਸੀਤਲੰ ਸੀਤ ਰੁਤੇਨ, ਨਾਨਕ ਸੀਤਲੰ ਸਾਧ ਸੁਵਜਨੈ। ਮੰਤਰੰ ਰਾਮ ਰਾਮ ਨਾਮੰ, ਧਿਆਨੰ ਸਰਬਤਰ ਪੂਰਨੈ, ਗਿਆਨੰ ਸਮ ਦੁਖ ਸੁਖੰ, ਜੁਗਤ ਨਿਰਮਲ ਨਿਰਵੈਰਨੈ। ਦਇਆਲੰ ਸਰਬਤਰ ਜੀਆ, ਪੰਚ ਦੋਖ ਵਿਵਰਜਤੈ, ਭੋਜਨੰ ਗੋਪਾਲ ਕੀਰਤਨੰ, ਅਲਪ ਮਾਇਆ ਜਲ ਕਮਲ ਰਹਿਤੈ। ਉਪਦੇਸੰ ਸਮ ਮਿੱਤਰ ਸ਼ਤਰੈ, ਭਗਵੰਤ ਭਗਤ ਭਾਵਨੀ, ਪਰ ਨਿੰਦਾ ਨਹਿ ਸਰੋਤ ਸ਼ਰਵਣੰ, ਆਪ ਤਿਆਗ ਸਗਲ ਰੇਣੁਕੈ। ਖਟ ਲਖਿਅਣ ਪੂਰਨੰ ਪੁਰਖੈ, ਨਾਨਕ ਨਾਮ ਸਾਧ ਸੁਵਜਨੈ। ਅਜਾ ਭੁਗੰਤ ਕੰਦ ਮੂਲੰ, ਬਸੰਤੇ ਸਮੀਪ ਕਿਹਰੈ, ਤਤਰ ਗਤੇ ਸੰਸਾਰੈ। ਨਾਨਕ ਸੋਗ ਹਰਖੰ ਵਿਆਪਤੇ, ਛਲੰ ਛਿਦਰੰ ਕੋਟ ਬਿਗਨੰ, ਅਪਰਾਧੰ ਕਿਲਬਿਖ ਮਲੰ, ਭਰਮ ਮੋਹੰ ਮਾਨ ਅਪਮਾਨੰ, ਮਦੰ ਮਾਇਆ ਵਿਆਪਤੰ। ਮਿੱਤਰ ਜਨਮ ਭ੍ਰਮੰਤ ਨਰਕੈ, ਅਨਿਕ ਉਪਾਵੰ ਨ ਸਿਧਯਤੇ, ਨਿਰਮਲੰ ਸਾਧ ਸੰਗੈ ਜਪੰਤ, ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪ੍ਰਤੈ, ਤਰਨ ਸ਼ਰਨ ਸੁਆਮੀ ਰਮਣ ਸੀਲ ਪਰਮੇਸ਼ਰੈ। ਕਰਨ ਕਾਰਨ ਸਮਰਥੈ, ਦਾਨ ਦੇਤ ਪ੍ਰਭ ਪੂਰਨੈ, ਨਿਰਾਸ ਆਸ ਕਰਣੰ ਸਗਲ ਅਰਥ ਆਲੀਐ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕੈ। ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਨੈ, ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤਾਂ ਸੁਰਜਨੈ। ਹਸਥਿਤੰ ਸੋਗ ਹਰਖੰ ਭੈ ਕੀਣੰ ਤਾਂ ਨਿਰਭਵੈ।
ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਿਅਣ ਪ੍ਰਭ ਮਇਆ। ਸਾਧ ਸੰਗਮ ਰਾਮ ਰਾਮ ਰਮਣੰ ਸ਼ਰਨ ਨਾਨਕ ਹਰ ਹਰ ਦਇਆਲ ਚਰਣੰ। ਹੇ ਅਜਿੱਤ ਸੂਰ ਸੰਗਰਾਮੰ ਅਤ ਬਲਨਾ ਬੋ ਮਰਦਨੈ। ਗਣ ਗੰਧਰਬ ਦੇਵ ਮਾਨੁਖਿਅੰ ਪਸ਼ੁ ਪੰਖੀ ਬਿਮੋਹਨੈ। ਹਰ ਕਰਨ ਹਾਰੰ ਨਮਸਕਾਰੰ ਸ਼ਰਨ ਨਾਨਕ ਜਗਦੀਸ਼ਵਰੈ। ਹੇ ਕਾਮੰ ਨਰਕ ਬਿਸ਼ਰਾਮੰ ਬੋ ਜੋਨੀ ਭਰਮਾਵਣੈ। ਚਿਤ ਹਰਣੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਵਿਦਾਰਨੈ। ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਣੈ। ਤਵ ਭੈ ਬਿਮੰਚਿਤ ਸਾਧ ਸੰਗਮ ਔਟ ਨਾਨਕ ਨਾਰਾਇਣੈ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ। ਵਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਿਅੰ ਕਰੋਤ ਜਥਾ ਮਰਕਟੈ। ਅਨਿਕ ਸਾਸਨ ਤਾੜੰਤ ਜਮਦੂਤੈ ਤਵ ਸੰਗੇ ਅਦਮੰ ਨਰੈ। ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰੈ ਅਨਿਕ ਲਹਿਰੀ ਕਲੋਲ ਤੇ। ਧਾਵੰਤ ਜੀਆ ਬਹੁ ਪ੍ਰਕਾਰੰ ਅਨਿਕ ਭਾਤੰ ਅਨਿਕ ਭਾਂਤ ਬੋ ਡੋਲਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲੱਜਿਆ। ਅਕਰਣੰ ਕਰੋਤ ਅਖਾਦਿਐ ਖਾਦਿਅੰ ਅਸਾਜਿਅੰ ਸਾਜ ਸਮਝਿਆ। ਤ੍ਰਾਹਿ ਤ੍ਰਾਹਿ ਸ਼ਰਨ ਸੁਆਮੀ ਵਿਗਿਆਪਤ ਨਾਨਕ ਹਰ ਨਰਗਰੈ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ ਮਿੱਤਰੰ ਤਜੰਤ ਸ਼ਤਰੰ ਦ੍ਰਿੜੰਤ ਅਨਿਕ ਮਾਇਆ ਵਿਸਤੀਰਨੈ। ਆਵੰਤ ਜਾਵੰਤ ਥਕੰਤ ਜੀਆ ਦੁਖ ਸੁਖ ਬਹੁ ਭੋਗਨੈ। ਭ੍ਰਮ ਭਿਆਨ ਉਦਿਆਨ ਰਮਣੰ ਮਹਾ ਬਿਕਟ ਅਸਾਧ ਰੋਗਣੈ। ਵੈਦਿਅੰ ਪਾਰਬ੍ਰਹਮ ਪਰਮੇਸ਼ਵਰ ਆਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਨਨਾਥ ਗੋਬਿੰਦੈ ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਨੈ ਕਰੁਣਾ ਮੈਂ ਸਭ ਦੁਖ ਹਰੋ। ਹੇ ਸ਼ਰਨ ਜੋਗ ਦਇਆਲੈ ਦੀਨਾਨਾਥ ਮਇਆ ਕਰੋ। ਸਰੀਰ ਸਵਸਥ ਕੀਨ ਸਮੈ ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵੈ। ਚਰਨ ਕਮਲ ਸ਼ਰਣੰ ਰਮਣੰ ਗੋਪਾਲ ਕੀਰਤਨੈ। ਸਾਧ ਸੰਗੇਣ ਤਰਣੰ ਨਾਨਕ ਮਹਾਸਾਗਰ ਪੈਦ ਉਤਰੈ। ਸਿਰ ਮਸਤਕ ਰਖਿਆ ਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰੈ। ਆਤਮ ਰਖਿਆ ਗੋਪਾਲ ਸੁਆਮੀ ਧਨ ਚਰਨ ਰਖਿਆ ਜਗਦੀਸ਼ਵਰੈ। ਸਰਬ ਰਖਿਆ ਗੁਰਦਿਆਲੈ ਭੈ ਦੂਖ ਬਿਨਾਸਨੈ। ਭਗਤ ਵਛਲ ਅਨਾਥ ਨਾਥੇ ਸ਼ਰਨ ਨਾਨਕ ਪੁਰਖ ਅਚੁਤੈ। ਜੇਨ ਕਲਾ ਧਾਰਿਓ ਆਕਾਸ਼ੰ ਵੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਸੂਰ ਨਖੇਤਰ ਜੋਤਿਅੰ ਸਾਸੰ ਸਰੀਰ ਧਾਰਨੰ। ਜੇਨ ਕਲਾ ਮਾਤ ਗਰਭ ਪ੍ਰਤਪਾਲੰ ਨੈ ਛਿਦੰਤ ਜਠਰ ਰੋਗਣੈ।
ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹਿ ਛਜੰਤ ਤਰਣੰ ਤਰੰਗ ਤੋਇਣੈ। ਗੁਸਾਈ ਗਰਿਸ਼ਟ ਰੂਪੇਣ ਸਿਮਰਣੰ ਸਰਬਤਰ ਜੀਵਨੈ। ਲਬਧਿਅੰ ਸੰਤ ਸੰਗੇਣ ਨਾਨਕ ਸਵਛ ਮਾਰਗ ਹਰ ਭਗਤਨੈ। ਮਸਲੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲਕੈ। ਸਾਗਰੰ ਲੰਘੰਤ ਪਿੰਗੰ ਤਮ ਪਰਗਾਸ ਅੰਧਕੈ। ਸਾਧ ਸੰਗੇਣ ਸਿਮਰੰਤ ਗੋਬਿੰਦ ਸ਼ਰਨ ਨਾਨਕ ਹਰ ਹਰ ਹਰੇ। ਤਿਲਕਹੀਣੰ ਜਥਾ ਵਿਪਰਾ ਅਮਰਹੀਣੰ ਜਥਾ ਰਾਜਨੈ। ਆਵਦਹੀਣੰ ਜਥਾ ਸੂਰਾ ਨਾਨਕ ਧਰਮਹੀਣੰ ਤਥਾ ਵੈਸ਼ਵਨੈ। ਨਾ ਸ਼ੰਖੰ ਨਾ ਚੱਕਰੰ ਨਾ ਗਦਾ ਨਾ ਸ਼ਿਆਮੰ ਅਚਰਜ ਰੂਪੰ ਰਹੰਤ ਜਨਮੰ। ਨੇਤ ਨੇਤ ਕਥੰਤ ਬੇਦਾ ਊਚ ਮੂਚ ਅਪਾਰ ਗੋਬਿੰਦੈ। ਵਸੰਤ ਸਾਧ ਹਿਰਦਿਅੰ ਅਚੁੱਤ ਬੁਝੰਤ ਨਾਨਕ ਬੜਭਾਗੀਐ। ਉਦਿਆਨ ਵਸਨੰ ਸੰਸਾਰੰ ਸਨਬੰਦੀ ਸੁਆਨ ਸਿਆਲ ਖਰੈ। ਬਿਖਮ ਸਥਾਨ ਮਨ ਮੋਹ ਮਦਰੰ ਮਹਾ ਅਸਾਦ ਪੰਚ ਤਸਕਰੈ। ਜੀਤ ਮੋਹ ਭੈ ਭਰਮ ਭਵਨੰ ਅਹੰ ਫਾਂਸ ਤੀਖਿਅਨ ਕਠਨੈ। ਪਾਵਕ ਤੋ ਅਸਾਦ ਘੋਰੰ ਅਗਮ ਤੀਰ ਨਹਿ ਲੰਘਨੈ। ਭਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸ਼ਰਨ ਉਧਰਨ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲੈ ਸਗਲਿੰਗ ਰੋਗ ਖੰਡਨੈ। ਸਾਧ ਸੰਗੇਣ ਗੁਣ ਰਮਤ ਨਾਨਕ ਸ਼ਰਨ ਪੂਰਨ ਪਰਮੇਸ਼ਰੈ। ਸਿਆਮਲੰ ਮਧੁਰ ਮਨੁਖਿਅੰ ਹਿਰਦਿਅੰ ਭੂਮ ਵੈਰਨੈ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸੁਜਨੈ। ਅਤੀਤ ਮੂੜਾ ਨਾ ਜਾਣੰਤ ਘਟੰਤ ਸਾਸਾ ਨਿਤ ਪ੍ਰਤੇ। ਤਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗ੍ਰਾਸੇ। ਰਚੰਤ ਪੁਰਖੈ ਕੁਟੰਬ ਲੀਲਾ ਅਨਿਤ ਆਸਾ ਵਿਖਿਆ ਬਿਨੋਦ। ਭ੍ਰਮੰਤ ਭ੍ਰਮੰਤ ਬਹੁ ਜਨਮ ਹਾਰਿਓ ਸ਼ਰਨ ਨਾਨਕ ਕਰੁਣਾਮਯ। ਹੇ ਦੇਵੇ ਹੇ ਰਸਗੇ ਮਧੁਰ ਪ੍ਰਿਯ ਤੁਯੰ ਸਤ ਹਤੰ ਪਰਮ ਬਾਦੰ ਅਵਰਤ ਇਥੈ ਸੁਧ ਅਚਰਣੈ। ਗੋਬਿੰਦ ਦਾਮੋਦਰ ਮਾਧਵੇ ਗਰਬੰਤ ਨਾਰੀ ਮਦੋਨਮਤੰ ਬਲਵੰਤ ਬਲਾਤ ਕਾਰਣੈ। ਚਰਨ ਕਮਲ ਨੈ ਭਜੰਤ ਤ੍ਰਿਣ ਸਮਾਨ ਧ੍ਰਿਗ ਜਨਮਨੈ। ਹੇ ਪਪੀਲਕਾ ਗ੍ਰਸਤੇ ਗੋਬਿੰਦ ਸਿਮਰਨ ਤੋਯੰ ਤਨੇ। ਨਾਨਕ ਅਨੇਕ ਵਾਰ ਨਮੋ ਨਮੈ। ਤ੍ਰਿਣੰ ਤਾਂ ਮੇਰੰ ਸੈਕੰ ਤਾਂ ਹਰੀਅੰ ਬੂੜੰ ਤਾਂ ਤਰੀਅੰ ਊਣੰ ਤਾਂ ਭਰੀਅੰ। ਅੰਧਕਾਰ ਕੋਟ ਸੂਰ ਉਜਾਰੰ ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਹਮਣੈ ਸੰਗ ਉਧਰਨੰ ਬ੍ਰਹਮ ਕਰਮ ਜੇ ਪੂਰਨੈ। ਆਤਮ ਰਤੰ ਸੰਸਾਰ ਗਹੰ ਤੇ ਨਰ ਨਾਨਕ ਨਿਹਫਲੈ। ਪਰ ਦਰਬ ਹਿਰਣੰ ਬਹੁ ਵਿਘਨ ਕਰਨੰ ਉਚਰਨੰ ਸਰਬ ਜੀ ਕੈ। ਲਉ ਲਈ ਤ੍ਰਿਸ਼ਨਾ ਅਤਪਤ ਮਨ ਮਾਏ ਕਰਮ ਕਰਤ ਸੇ ਸੂਕਰੈ।
ਮਤੇ ਸਮੇਵ ਚਰਣੰ ਉਧਰਨੰ ਭੈ ਦੁਤਰੈ, ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗਮ ਨਾ ਸੰਸੀਐ। ਮਤੇ ਸਮੇਵ ਚਰਣੰ ਉਧਰਨੰ ਭੈ ਦੁਤਰੈ, ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗਮ ਨਾ ਸੰਸੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।